ਗੁਰੂ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਦੇਸ਼ ਪਰਦੇਸ਼ ਵਿੱਚ ਉਦਾਸੀਆਂ ਸ਼ੁਰੂ ਕਰ ਦਿੱਤੀਆਂ। ਸਭ ਤੋਂ ਪਹਿਲਾਂ ਉਹ ਕੁਰੂਕਸ਼ੇਤਰ ਗਏ। ਉੱਥੇ ਦੇ ਲੋਕੀ ਬਹੁਤ ਭਰਮਾਂ ਵਿੱਚ ਉਲਝੇ ਹੋਏ ਸਨ। ਪੰਡਤਾਂ ਨੇ ਲੋਕਾਂ ਨੂੰ ਭਰਮ ਵਿੱਚ ਪਾ ਰੱਖਿਆ ਸੀ ਅਤੇ ਲੋਕਾਂ ਨੂੰ ਡਰਾ ਕੇ ਰੱਖਿਆ ਸੀ ਕਿ ਸੂਰਜ ਗ੍ਰਹਿਣ ਵਿੱਚ ਸੂਰਜ ਨੂੰ ਰਾਹੂ ਅਤੇ ਕੇਤੂ ਨਾਂ ਦੇ ਦੋ ਰਾਖਸ਼ ਕੈਦ ਕਰ ਲੈਂਦੇ ਹਨ, ਜਿਸ ਕਰਕੇ ਸੂਰਜ ਅੱਖਾਂ ਅੱਗੋਂ ਲੁਕ ਜਾਂਦਾ ਹੈ। ਉਹ ਲੋਕਾਂ ਨੂੰ ਦਾਨ ਪੁੰਨ ਸੂਰਜ ਨੂੰ ਰਾਖਸ਼ਾਂ ਦੀ ਕੈਦ ਤੋਂ ਛੁਡਾਉਣ ਲਈ ਆਖਦੇ ਸਨ। ਇਹ ਸਭ ਭਰਮ ਪੰਡਤਾਂ ਨੇ ਲੋਕਾਂ ਨੂੰ ਠੱਗਣ ਵਾਸਤੇ ਬਣਾ ਰੱਖੇ ਸਨ। ਸੂਰਜ ਗ੍ਰਹਿਣ ਬਾਰੇ ਭਰਮ ਪਾਇਆ ਜਾਂਦਾ ਸੀ ਕਿ ਜਦ ਤੱਕ ਗ੍ਰਹਿਣ ਲੱਗਾ ਹੈ, ਤਦ ਤੱਕ ਘਰ ਵਿੱਚ ਅੱਗ ਨਹੀਂ ਬਾਲਣੀ ਤੇ ਨਾ ਘਰ ਵਿੱਚ ਭੋਜਨ ਬਣਾਉਣਾ ਤੇ ਨਾ ਹੀ ਖਾਣਾ ਹੈ। ਜਦ ਗੁਰੂ ਜੀ ਨੇ ਇਹ ਸਭ ਵੇਖਿਆ ਤਾਂ ਉਹਨਾਂ ਨੇ ਲੋਕਾਂ ਨੂੰ ਇਹ ਭਰਮਾਂ ਤੋਂ ਮੁਕਤ ਕਰਾਉਣ ਦਾ ਸੋਚਿਆ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਇੱਕ ਜਗ੍ਹਾ ਤੇ ਅੱਗ ਬਾਲਣ ਨੂੰ ਕਿਹਾ ਅਤੇ ਉਸ ਅੱਗ ਉੱਪਰ ਕੁਝ ਬਣਾਉਣਾ ਸ਼ੁਰੂ ਕਰ ਦਿੱਤਾ। ਗ੍ਰਹਿਣ ਵਿੱਚ ਅੱਗ ਬਲਦੀ ਵੇਖ ਕੇ ਲੋਕੀ ਅਤੇ ਪੰਡਤ ਉੱਥੇ ਨੱਸੇ ਆਏ। ਸਭ ਗੁਰੂ ਜੀ ਨਾਲ ਝਗੜਨ ਲੱਗ ਪਏ ਤੇ ਉਹਨਾਂ ਨੂੰ ਕਹਿਣ ਲੱਗ ਗਏ ਕਿ ਤੁਸੀਂ ਅੱਗ ਕਿਉਂ ਬਾਲੀ ਹੈ? ਗੁਰੂ ਜੀ ਨੇ ਪੰਡਤਾਂ ਤੋਂ ਪੁੱਛਿਆ, ਕਿਹੜੇ ਵੇਦ ਸ਼ਾਸਤਰ ਵਿੱਚ ਸੂਰਜ ਗ੍ਰਹਿਣ ਸਮੇਂ ਅੱਗ ਬਾਲਣ ਤੇ ਭੋਜਨ ਬਣਾਉਣ ਦੀ ਮਨਾਹੀ ਕੀਤੀ ਗਈ ਹੈ? ਪੰਡਤ ਇਸ ਗੱਲ ਦਾ ਜਵਾਬ ਨਹੀਂ ਦੇ ਪਾਏ। ਸਾਰੇ ਪੰਡਤ ਮਿਲ ਕੇ ਨਾਨੂ ਪੰਡਿਤ, ਜੋ ਕਿ ਉਹਨਾਂ ਦਾ ਮੁਖੀ ਸੀ, ਉਸ ਨੂੰ ਜਾ ਕੇ ਬੁਲਾ ਲਿਆਏ। ਲੇਕਿਨ ਜਦ ਨਾਨੂ ਪੰਡਿਤ ਵੀ ਗੁਰੂ ਜੀ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਪਾਇਆ ਤਾਂ ਗੁਰੂ ਜੀ ਨੇ ਆਪਣੇ ਢੰਗ ਨਾਲ ਸਭ ਨੂੰ ਆਪਣੀ ਦਲੀਲਾਂ ਰਾਹੀਂ ਸ਼ਬਦ ਉਚਾਰ ਕੇ ਵਿਚਾਰ ਪ੍ਰਗਟ ਕੀਤੇ। ਆਪ ਜੀ ਨੇ ਦੱਸਿਆ ਕਿ ਬੰਦੇ ਦਾ ਅਸਲ ਧਰਮ ਜਿਉਣ ਲਈ ਖਾਣਾ ਹੈ, ਖਾਣ ਲਈ ਜਿਉਣਾ ਨਹੀਂ ਹੈ। ਦੂਸਰਾ ਭੋਜਨ ਉਹ ਖਾਣ ਯੋਗ ਹੈ ਜਿਸ ਦੇ ਖਾਧਿਆਂ ਤਨ ਤੇ ਮਨ ਦੋਨੋਂ ਸੁਖੀ ਹੋਵੇ ਅਤੇ ਉਸ ਨੂੰ ਖਾ ਕੇ ਮਨ ਵਿੱਚ ਕੋਈ ਵੀ ਵਿਕਾਰ ਪੈਦਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।